ਪਾਪ ਸਮੂਹ ਬਿਨਾਸਨ ਕੋ Kalki Avatar ਕਹਾਵੇਂਗੇ।
ਪਾਪ ਸਮੂਹ ਵਿਨਾਸ਼ਨ ਕੋ, ਪਾਪਾਂ ਦੇ ਸਮੂਹ ਦੇ ਸਮੂਹਾਂ ਦਾ ਨਾਸ਼ ਕਰਨ ਵਾਸਤੇ
Kalki Avatar ਕਹਾਵੇਂਗੇ।
Kalki Avatar ਕਹਾਂਗੇ। ਕਲ ਫਿਰ ਉਹ ਅਵਤਾਰ ਕਹਿੰਦੇ ਵੀ ਅਵਤਾਰ ਐਲਾਨ ਕਰ ਦੂ ਵੀ ਮੈਂ ਅਵਤਾਰ ਹਾਂ। ਕਲਕੀ ਜਦ ਆਊਗਾ ਕਹੂਗਾ ਮੈਂ ਅਵਤਾਰ ਹਾਂ। ਜੇ ਨਾ ਮੰਨੇ ਛੋਟਿਆਂ ਤੇ ਫਿਰ ਬੜੀ ਫੌਜ ਆ ਜਾਂਦੀ ਹੈ ਨਾ। ਉਹ ਜਦ ਫੌਜ ਆਉਂਦੀ ਹੈ ਫਿਰ ਸੀਐਮਸੀ ਆਪ ਆ ਜਾਂਦਾ, ਫਿਰ ਪਹਿਲਾਂ ਛੋਟੇ ਭੇਜਦਾ, ਜੇ ਨਾ ਮੰਨਣ ਉਹਨਾਂ ਤੇ ਫਿਰ ਬੜਾ ਆ ਜਾਂਦਾ, ਫਿਰ ਬੜਾ ਆ ਜਾਂਦਾ। ਉਹ Kalki Avatar ਤਾਂ ਫਿਰ ਬਾਅਦ ਚ ਆਉਂਦਾ ਨਾ, ਰਾਜਾ ਆਪੇ ਆਉਂਦਾ। ਪਾਪ ਸਮੂਹ
ਬਿਨਾਸਨ ਕੋ
ਫਿਰ ਉਹ ਤਾਂ ਨਾਸ ਕਰੂਗਾ ਆ ਕੇ ਸਾਰਿਆਂ ਦਾ, ਉਹਨੇ ਗੱਲ ਗੁੱਲ ਨਹੀਂ ਕਰਨੀ ਹੈ। ਖਾਲਸਾ ਕਾਲਪੁਰਖ ਕੀ ਫੌਜ ਹੈ, ਇਸੇ ਕਰਕੇ ਫੌਜ ਹੈ ਇਹ। ਦਸਮ ਪਾਤਸ਼ਾਹ ਨੇ ਮਸੰਦ ਤੇਲ ਪਾ ਕੇ ਫੂਕਤੇ ਤੇ ਸਾਰੇ ਤਿੰਨ ਖੂਹ ਭਰਤੇ ਸੀ। ਇਹ ਜਿਹਾ ਵੀ ਕੁਝ ਕਰ ਦਿੰਦੇ ਹੁੰਦੇ ਨੇ ਇਹ ਬਹੁਤ। ਇਹ ਫਿਰ ਦੇਖਦੇ ਨਹੀਂ ਐ ਵੀ ਪਾਪ ਹੁੰਦਾ ਕੀ ਹੁੰਦਾ, ਪਾਪ ਪੂਪ ਸਾਡੀ ਨਿਗਾਹ 'ਚ ਕੁਝ ਨਹੀਂ ਹੁੰਦਾ। ਫਿਰ ਇਹ ਤਾਂ ਦਸਮ ਪਾਤਸ਼ਾਹ ਨੂੰ ਵੀ ਕਹਿੰਦੇ, ਜਿਉਂਦੇ ਆਦਮੀ ਦੇ ਤੇਲ ਪਾ ਕੇ ਫੂਕ ਦੇਣਾ ਕੋਈ ਥੋੜੀ ਜਿਹੀ ਗੱਲ ਹੈ। ਖੂਹ ਸੁੱਟ ਦੇਣਾ ਉੱਤੇ ਕੜਾਹੇ ਤੇਲ ਦੇ ਉਬਾਲ ਕੇ ਸੁੱਟ ਦੇਣੇ ਜਿਉਂਦਿਆਂ ਦੇ ਉੱਤੇ ਹੀ। ਇਹੋ ਜਿਹਾ ਵੀ ਕੁਝ ਕਰ ਦਿੰਦੇ ਨੇ ਇਹ। ਮਸੰਦਾ ਨਾ ਹੋਏ ਹੋਏ ਨੇ ਅੱਗੇ। ਹਾਂਜੀ।
ਤੁਰਕਛ ਤੁਰੰਗ ਸਪਛ ਬਡੋ ਕਰ ਕਾਢ ਕਿਰਪਾਨ ਕੰਪਾਵੇਂਗੇ।
ਤੁਰ ਕੱਛ ਤੁਰੰਗ, ਪਹਿਲਾਂ ਤਾਂ ਆਪਣਾ ਜਿਹੜਾ ਘੋੜਾ ਨਾ ਤੁਰੰਗ, ਉਹ ਕੱਛਿਆ ਉਹਨੇ। ਉਹਨੂੰ ਦੱਸਿਆ ਵੀ ਤੁਰਨਾ ਕਿਵੇਂ ਹੈ, ਕਿੱਧਰ ਨੂੰ ਤੁਰਨਾ ਹੈ, ਮੂੰਹ ਜ਼ੋਰ ਘੋੜਾ ਨਹੀਂ ਹੈ
Kalki Avatar
Kalki Avatar ਦਾ। ਤੁਰ ਕੱਛ ਕੱਛਿਆ ਹੋਇਆ,
ਤੁਰੰਗ ਸਪਛ ਬਡੋ
ਤੁਰੰਗ ਸਪੱਛ ਬੜੋ, ਸਪੱਛ ਬੜੋ ਵੱਡੇ ਨਾਲ ਸਪੱਛ ਸਪਰਸ਼ ਹੈ, ਚਿੱਤ ਨਾਲ ਸਪਰਸ਼ ਹੈ ਮਨ ਦਾ।
ਸਪਛ ਬਡੋ
ਇੱਕ ਮਨ ਇੱਕ ਚਿੱਤ ਹੋਇਆ ਹੈ, ਮਨ ਘੜਿਆ ਹੋਇਆ, ਐਵੇਂ ਨਹੀਂ ਬੋਲਦਾ ਹੈ, ਊਟ ਪਟਾਂਗ ਕੁਝ ਵੀ ਬੋਲ ਦਵੇ, ਬੁਲਾਇਆ ਹੀ ਬੋਲਦਾ ਉਹ। ਵੱਡੇ ਕੀਆਂ ਵਡਿਆਈਆਂ ਨੇ, ਵੱਡਾ ਹੀ ਬੋਲਦਾ, ਉਹੀ ਅਵਤਾਰ ਹੈ।
ਕਰ ਕਾਢ ਕਿਰਪਾਨ ਕੰਪਾਵੇਂਗੇ।
ਕਰ ਕਾਢ ਕਿਰਪਾਨ, ਗਿਆਨ ਖੜਗ ਬਾਹਰ ਕੱਢ ਲੈਂਦਾ, ਗਿਆਨ ਖੜਗ ਖੜਗ ਪ੍ਰਗਟ ਕਰ ਲੈਂਦਾ।
ਕਰ ਕਾਢ ਕਿਰਪਾਨ ਕੰਪਾਵੇਂਗੇ।
ਕੰਪਾਵਾਂਗੇ, ਕਮਾ ਕੰਬ ਜਾਣਗੇ ਸਾਰੇ ਸੁਣ ਕੇ। ਪਾਵਾਂਗੇ ਦਾ ਮਤਲਬ ਕਾਂਬਾ ਚਾੜ ਦੂ ਸਾਰਿਆਂ ਨੂੰ ਗੱਲ ਕਰਕੇ, ਕੰਬਣਗੇ। ਕਾਂਬਾ ਤਾਂ ਲੱਗਿਆ ਹੀ ਹੋਇਆ।
ਐਸਾ ਗਿਆਨ ਕਰੂ
ਹਾਂ, ਸੱਚ ਕਾਂਬਾ ਚਾੜ ਦਿੰਦਾ ਜਾਂ ਪ੍ਰਗਟ ਹੁੰਦਾ ਝੂਠ ਨੂੰ, ਝੂਠ ਕੰਬਣ ਲੱਗ ਜਾਂਦਾ। ਗੱਲ ਆਈ ਹੈ, ਹੋਰ ਕੁਝ ਨਹੀਂ ਹੈ। ਜਾਂ ਸੱਚ ਕੀ ਕਾਤੀ ਬਾਹਰ ਆਊਗੀ, ਉਹ ਜਿਹੜੀ ਇਹਨਾਂ ਦੀ ਮਰਜ਼ੀ ਹੈ ਆਪਣੀ ਕਲ ਕਾਤੀ, ਉਹ ਕੰਬੂਗੀ, ਹੱਥ ਕੰਬਣਗੇ ਇਹਨਾਂ ਦੇ ਵੀ ਕੀ ਹੋ ਗਿਆ ਹੈ।
ਕਲ ਗਤੀ।